ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਮੈਂ ਰਜਵੰਤ ਕੌਰ ਅੱਜ ਤੁਹਾਨੂੰ ਪੰਜਾਬੀ ਵਿਸ਼ੇ ਦੇ ਵਿਆਕਰਨ ਭਾਗ ਵਿੱਚੋਂ ਮੁਹਾਵਰੇ ਭਾਗ 8 ਕਰਵਾਵਾਂਗੀ। ਇਸ ਵਿੱਚ ਅਸੀਂ 71 ਤੋਂ 80 ਮੁਹਾਵਰੇ ਕਰਾਂਗੇ। ਮੁਹਾਵਰਾ ਨੰਬਰ 71, ਖੇਰੂੰ ਖੇਰੂੰ ਹੋਣਾ, ਭਾਵ ਏਕਤਾ ਨਾ ਰਹਿਣੀ। ਇਹ ਮੁਹਾਵਰਾ ਕਿਸੇ ਇੱਕ ਤਰ੍ਹਾਂ ਦੀ ਸੋਚ ਵਾਲੇ ਵਿਅਕਤੀਆਂ ਵਿੱਚ ਪਾੜ ਪੈ ਜਾਣ ਕਰਕੇ ਅਲੱਗ-ਅਲੱਗ ਹੋ ਜਾਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਇਸ ਦਾ ਵਾਕ ਬਣਾਵਾਂਗੇ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਖੇਰੂੰ ਖੇਰੂੰ ਹੋ ਗਿਆ। ਮੁਹਾਵਰਾ ਨੰਬਰ 72, ਖੁੰਬ ਠੱਪਣੀ, ਭਾਵ ਖੂਬ ਕੁੱਟਣਾ। ਇਹ ਮੁਹਾਵਰਾ ਕਿਸੇ ਨੂੰ ਬਹੁਤ ਜ਼ਿਆਦਾ ਕੁੱਟਣ 'ਤੇ ਜਾਂ ਕਿਸੇ ਆਕੜੇ ਹੋਏ ਵਿਅਕਤੀ ਦੀ ਆਕੜ ਭੰਨਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਪੁਲਿਸ ਨੇ ਬਦਮਾਸ਼ਾਂ ਦੀ ਖੂਬ ਖੁੰਬ ਠੱਪੀ। ਮੁਹਾਵਰਾ ਨੰਬਰ 73, ਖਾਨਿਓਂ ਜਾਣੀ, ਭਾਵ ਕੁਝ ਨਾ ਸੁੱਝਣਾ। ਇਹ ਮੁਹਾਵਰਾ ਕੋਈ ਅਚਾਨਕ ਖਬਰ ਸੁਣਨ ਕਰਕੇ ਕਿਸੇ ਦੇ ਘਬਰਾ ਜਾਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਅਚਾਨਕ ਪਿਤਾ ਜੀ ਦੀ ਮੌਤ ਦੀ ਖਬਰ ਸੁਣ ਕੇ ਮੇਰੀ ਖਾਨਿਓਂ ਗਈ। ਮੁਹਾਵਰਾ ਨੰਬਰ 74, ਖੰਡ ਖੀਰ ਹੋਣਾ, ਭਾਵ ਰਲ ਮਿਲ ਕੇ ਰਹਿਣਾ। ਇਹ ਮੁਹਾਵਰਾ ਜੋ ਲੋਕ ਘੁਲ ਮਿਲ ਕੇ ਰਹਿੰਦੇ ਹਨ, ਉਹਨਾਂ ਲਈ ਵਰਤਿਆ ਜਾਂਦਾ ਹੈ। ਇਸ ਮੁਹਾਵਰੇ ਨੂੰ ਘਿਓ ਖਿਚੜੀ ਹੋਣਾ ਵੀ ਕਹਿੰਦੇ ਹਨ। ਸੋ ਅਸੀਂ ਵਾਕ ਬਣਾਵਾਂਗੇ, ਬੱਚੇ ਝੱਟ ਹੀ ਲੜ ਪੈਂਦੇ ਹਨ ਤੇ ਝੱਟ ਹੀ ਖੰਡ ਖੀਰ ਹੋ ਜਾਂਦੇ ਹਨ। ਮੁਹਾਵਰਾ ਨੰਬਰ 75, ਖੇਹ ਛਾਨਣੀ, ਭਾਵ ਥਾਂ ਥਾਂ ਟੱਕਰਾਂ ਮਾਰਨੀਆਂ। ਇਹ ਮੁਹਾਵਰਾ ਕਿਸੇ ਦੇ ਬਾਰ-ਬਾਰ ਯਤਨ ਕਰਨ 'ਤੇ ਵੀ ਜਦ ਕੋਈ ਕੰਮ ਨਹੀਂ ਬਣਦਾ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਬਿਸ਼ਨ ਸਿੰਘ ਦਾ ਪੁੱਤਰ ਪਹਿਲਾਂ ਤਾਂ ਪੜ੍ਹਿਆ ਨਹੀਂ, ਹੁਣ ਘਰ ਚਲਾਉਣ ਲਈ ਥਾਂ ਥਾਂ ਖੇਹ ਛਾਣਦਾ ਫਿਰ ਰਿਹਾ ਹੈ। ਮੁਹਾਵਰਾ ਨੰਬਰ 76, ਗਲਾ ਭਰ ਆਉਣਾ, ਭਾਵ ਅੱਥਰੂ ਆ ਜਾਣੇ। ਇਹ ਮੁਹਾਵਰਾ ਜਦ ਅਸੀਂ ਕਿਸੇ ਖੁਸ਼ੀ ਤੇ ਗਮੀ ਨੂੰ ਇੱਕੋ ਸਮੇਂ ਮਹਿਸੂਸ ਕਰਦੇ ਹਾਂ ਤਾਂ ਅਜਿਹੀ ਸਥਿਤੀ ਬਣ ਜਾਂਦੀ ਹੈ। ਸੋ ਅਸੀਂ ਵਾਕ ਬਣਾਵਾਂਗੇ, ਪੁੱਤਰ ਦੇ ਵਿਦੇਸ਼ ਜਾਣ ਦੀ ਖਬਰ ਸੁਣ ਕੇ ਮਾਂ ਦਾ ਗਲਾ ਭਰ ਆਇਆ। ਮੁਹਾਵਰਾ ਨੰਬਰ 77, ਗਦ-ਗਦ ਹੋਣਾ, ਭਾਵ ਬਹੁਤ ਖੁਸ਼ ਹੋਣਾ। ਇਹ ਮੁਹਾਵਰਾ ਜਦ ਕੋਈ ਸਧਾਰਨ ਨਾਲੋਂ ਜ਼ਿਆਦਾ ਖੁਸ਼ ਹੁੰਦਾ ਹੈ ਤਾਂ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਬਹੁਤ ਸੰਘਰਸ਼ ਤੋਂ ਬਾਅਦ ਜਦੋਂ ਨਵਨੀਤ ਨੂੰ ਨੌਕਰੀ ਮਿਲੀ ਤਾਂ ਉਹ ਗਦ-ਗਦ ਹੋ ਗਈ।
ਮੁਹਾਵਰਾ ਨੰਬਰ 78, ਗਲ ਪਿਆ ਢੋਲ ਵਜਾਉਣਾ, ਭਾਵ ਜ਼ਿੰਮੇਵਾਰੀ ਨੂੰ ਨਿਭਾਉਣਾ। ਇਹ ਮੁਹਾਵਰਾ ਅਸੀਂ ਉਦੋਂ ਵਰਤਦੇ ਹਾਂ ਜਦ ਅਸੀਂ ਕਿਸੇ ਕੰਮ ਨੂੰ ਕਰਨ ਵਿੱਚ ਖੁਸ਼ੀ ਮਹਿਸੂਸ ਨਹੀਂ ਕਰਦੇ, ਪਰ ਉਹ ਕੰਮ ਸਾਨੂੰ ਕਰਨਾ ਹੀ ਪੈਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਮੇਰੇ ਸਾਰੇ ਰਿਸ਼ਤੇਦਾਰ ਮਤਲਬੀ ਹਨ, ਪਰ ਫਿਰ ਵੀ ਉਹਨਾਂ ਨਾਲ ਵਰਤਣ ਲਈ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ ਹੈ। ਮੁਹਾਵਰਾ ਨੰਬਰ 79, ਗੰਗਾ ਨਹਾਉਣਾ, ਭਾਵ ਕਿਸੇ ਕੰਮ ਤੋਂ ਨਿਸ਼ਚਿੰਤ ਹੋਣਾ। ਇਹ ਮੁਹਾਵਰਾ ਆਪਣੇ ਫਰਜ਼ਾਂ ਜਾਂ ਕੰਮਾਂ ਤੋਂ ਮੁਕਤ ਹੋ ਜਾਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਗੁਰਮੁਖ ਸਿੰਘ ਆਪਣੇ ਸਾਰੇ ਬੱਚਿਆਂ ਦੇ ਵਿਆਹ ਕਰਨ ਤੋਂ ਬਾਅਦ ਗੰਗਾ ਨਹਾਇਆ ਸਮਝ ਰਿਹਾ ਹੈ। ਮੁਹਾਵਰਾ ਨੰਬਰ 80, ਗਿੱਦੜ ਸ਼ੇਰ ਬਣਨਾ, ਭਾਵ ਮਾੜਿਆਂ ਵਿੱਚ ਜੁਰਅਤ ਆ ਜਾਣੀ। ਇਹ ਮੁਹਾਵਰਾ ਕਿਸੇ ਸਧਾਰਨ ਵਿਅਕਤੀ ਦੇ ਵਿੱਚ ਦਲੇਰੀ ਆ ਜਾਣ 'ਤੇ ਵਰਤਿਆ ਜਾਂਦਾ ਹੈ। ਸੋ ਅਸੀਂ ਵਾਕ ਬਣਾਵਾਂਗੇ, ਗੁਰੂ ਗੋਬਿੰਦ ਸਿੰਘ ਜੀ ਦੇ ਅੰਮ੍ਰਿਤ ਨਾਲ ਗਿੱਦੜ ਸ਼ੇਰ ਬਣ ਗਏ। ਧੰਨਵਾਦ।